ਇਹਦਾ ਮੈਂ ਸੋਚਿਆ ਸਾਈਕਲ ਨਹੀਂ, ਇਹਦਾ ਪੂਰਾ ਜਿਹਾ ਨਹੀਂ ਆਪਣਾ ਕਹਿੰਦਾ ਬਈ ਸਾਈਕਲ ਵਾਲਾ ਬੰਦਾ ਕਿੱਥੇ ਗਿਆ?
ਹਾਂ, ਗਿਣਤੀ ਹੋ ਗਈ।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ।
ਭਾਜੀ, ਫੋਟੋ ਕਰਨੀ ਸਾਰੇ ਦੀ। ਭਾਜੀ, ਫੋਟੋ ਕਰਨੀ।
ਤੂੰ ਦੇਖ।
ਹੋ ਮੈਨੂੰ ਦੇ ਗਿਆ ਨਿਸ਼ਾਨੀ, ਹੋਈ ਫਿਰਾਂ ਮੈਂ ਦੀਵਾਨੀ। ਦੇ ਗਿਆ ਨਿਸ਼ਾਨੀ, ਹੋਈ ਫਿਰਾਂ ਮੈਂ ਦੀਵਾਨੀ। ਨੈਣੀਂ ਇਸ਼ਕੇ ਦੀ ਰੜਕ ਪਵੇ, ਹੋ ਪੈਰਾਂ 'ਚ ਪੰਜੇ ਵਿਆਹ ਦੀ, ਵੇਹੜਾ ਸੁੰਬਰਾਂ ਦਾ ਛਣਕ ਪਵੇ। ਹੋ ਪੈਰਾਂ 'ਚ ਪੰਜੇ ਵਿਆਹ ਦੀ, ਵੇਹੜਾ ਸੁੰਬਰਾਂ ਦਾ ਛਣਕ ਪਵੇ। ਹੋ ਪੈਰਾਂ 'ਚ ਪੰਜੇ ਵਿਆਹ ਦੀ, ਵੇਹੜਾ ਸੁੰਬਰਾਂ ਦਾ ਛਣਕ ਪਵੇ। ਸੋ ਤਾੜੀ ਮਾਰ ਦਿਓ ਜੀ। ਮੇਰਾ ਧਿਆਨ ਇੱਧਰਲੇ ਪਾਸੇ ਵੀ, ਇੱਧਰਲੇ ਪਾਸੇ ਵੀ, ਘਰ ਦਾ ਵਿਆਹ ਕਰਕੇ ਮੇਰਾ ਆਪਦਾ ਧਿਆਨ ਇੱਧਰ ਉੱਧਰ ਫਿਰੀ ਜਾਂਦਾ ਵਾ। ਸੋ ਜੀ ਪੇਸ਼ ਕਰਦੇ ਆ ਜੀ। ਸ਼ੁਰੂਆਤ ਮੇਰੇ ਵੱਡੇ ਬਾਈ ਇੰਦਰ ਪੰਡੋਰੀ ਨੇ ਕੀਤੀ ਆ ਤੇ ਉਸ ਤੋਂ ਬਾਅਦ ਮੇਰੇ ਆਏ ਹੋਏ ਗੀਤ। ਗੀਤ ਬੇਸ਼ੱਕ ਮੇਰੇ ਸੈਡ ਆ, ਪਰ ਚੱਲੇ ਉਹ ਆ, ਪਰ ਸਾਡਾ ਫਰਜ਼ ਉਹ ਵੀ ਗਾਉਣ ਦਾ ਬਣਦਾ।
ਮੁੰਡੇ ਵਾਲਿਓ, ਵਾਹ! ਹੁਣ ਇਧਰਲੀ ਫੈਮਿਲੀ ਦਾ ਵੀ ਜੋਸ਼ ਦੇਖਣਾ। ਲੜਕੀ ਪਰਿਵਾਰ, ਤਿੰਨ ਚਾਰ ਕੁ ਜਾਣੇ ਆਏ ਆ ਤੁਹਾਡੇ ਨਾਲ ਬਸ। ਤੁਸੀਂ ਤਾਂ ਜੀਜਾ ਜੀ ਹੋ, ਤੁਹਾਡਾ ਤਾਂ ਰੌਲਾ ਹੋਣਾ ਚਾਹੀਦਾ ਹੈ, ਹੈਨਾ? ਓਕੇ, ਅਗੇਨ ਚੈੱਕ ਕਰਦੇ ਆ। ਮੁੰਡੇ ਵਾਲੇ, ਲੜਕੀ ਵਾਲੇ, ਵਧੀ ਥੋੜੀ ਜਿਹੀ ਰੌਣਕ ਤੁਹਾਡੇ ਵੱਲੋਂ ਵੀ। ਓਕੇ, ਸੋ ਨਾਓ ਆਨੀ ਆ।
Thank you, thank you very much. ਜੋੜੀ ਵਾਕਈ ਸੋਹਣੀ ਹੈ ਤੇ ਉਹਨਾਂ ਦਾ ਸੋਹਣਾ ਜਿਹਾ ਡਾਂਸ ਹੋਣ ਜਾ ਰਿਹਾ ਹੈ। ਫਰਸਟ ਡਾਂਸ, ਲਵ ਡਾਂਸ ਹੋਣ ਜਾ ਰਿਹਾ ਡਾਂਸ ਫਲੋਰ ਦੇ ਉੱਤੇ। Now I request to newly sweet ready couple, please come on the dance floor for first dance, love dance, romantic dance. ਤਾੜੀਆਂ ਦੇ ਨਾਲ ਸਵਾਗਤ ਹੋਣਾ ਚਾਹੀਦਾ ਹੈ, ਜ਼ੋਰਦਾਰ ਤਾੜੀਆਂ ਪਲੀਜ਼। ਤੇ ਮੈਂ ਰਿਕੁਐਸਟ ਕਰਾਂਗਾ ਮਹਿਮਾਨਾਂ ਨੂੰ, ਰਿਸ਼ਤੇਦਾਰ ਸਾਹਿਬਾਨਾਂ ਨੂੰ, family members, groom family, bride family, ਦੋਨੋਂ ਪਰਿਵਾਰ ਥੋੜੇ ਕਲੋਜ਼ ਆ ਜਾਣਗੇ ਤੇ ਜੋੜੀ ਦੇ ਨਾਲ ਆਪਾਂ ਸਾਰਿਆਂ ਨੇ ਇੰਜੋਏ ਕਰਨਾ ਹੈ। ਨਵ ਜੋੜੀ ਦੇ ਨਾਲ ਭੰਗੜੇ ਪਾਉਣੇ ਆ ਪਲੀਜ਼। ਵਾਹ, ਪਰਫਾਰਮੈਂਸ ਰੈਡੀ ਹੈ ਨਾ ਤੁਹਾਡੀ? Thank you. ਹਾਂਜੀ, ਹਾਂਜੀ, ਬਹੁਤ ਵਧੀਆ। ਕੰਗ੍ਰੈਚੁਲੇਸ਼ਨ ਤੁਹਾਨੂੰ ਬਹੁਤ ਬਹੁਤ। ਇਹਨਾਂ ਦੀ ਵੀ, ਇਹਨਾਂ ਨੂੰ ਤੁਸੀਂ ਸਿਖਾ ਦੇਣਾ ਨਾ, ਇੱਥੇ ਰੈਡੀ ਕਰ ਦੇਣੀ। ਇੱਦਾਂ ਘੁੰਮਣਾ ਹੈ ਥੋੜਾ ਜਿਹਾ, ਇੱਦਾਂ ਘੁੰਮ ਜਾਓ, ਸਾਹਮਣੇ ਨੂੰ ਦੇਖਣਾ ਆ। ਤੇ ਮੈਂ ਤੁਹਾਡੇ ਕੋਲੋਂ ਕੁਐਸਚਨ ਪੁੱਛਣ ਲੱਗਾ ਕੁਝ, ਤੇ ਮੈਂ ਇਹ ਨਹੀਂ ਪੁੱਛਣਾ ਕਿ ਮੈਂ ਪੁੱਛ ਸਕਦਾ ਕਿ ਨਹੀਂ ਪੁੱਛ ਸਕਦਾ। ਸਾਰੇ ਮੈਨੂੰ ਕਹਿਣਗੇ ਕਿ ਪੁੱਛ। I would like ask you, your arranged marriage or love marriage?
Arrange marriage Bhai.
It's arranged marriage. ਤਾੜੀਆਂ ਜ਼ਰਾ ਪੇਰੈਂਟਸ ਲਈ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੁਆਰਾ ਅਰੇਂਜ ਕੀਤਾ ਹੋਇਆ ਹੈ। ਭੂਆ ਜੀ ਦੇ ਲਈ ਖਾਸ ਤਾਲੀਆਂ, ਉਹਨਾਂ ਨੇ ਅਰੇਂਜ ਕੀਤਾ ਇਹ, ਹਨਾ? ਓਕੇ, ਉਹਨਾਂ ਨੇ ਮਿਲਾਇਆ ਤੁਹਾਨੂੰ। ਓਕੇ, ਅਰੇਂਜ ਮੈਰਿਜ, ਪਰ ਪਿਆਰ ਨਜ਼ਰ ਆ ਰਿਹਾ ਹੈ ਤੁਹਾਡਾ, ਅੱਖਾਂ ਦੇ ਵਿੱਚ ਨਜ਼ਰ ਆ ਰਹੀ ਹੈ ਕਿਰਨ, ਹਨਾ? ਕਿਰਨ ਨਜ਼ਰ, ਮੈਂ ਦੇਖ ਲਿਆ ਨਾਮ। ਓਕੇ, ਇਹਦਾ ਮਤਲਬ ਪਿਆਰ ਹੋ ਗਿਆ।
ਹੋ ਗਿਆ ਜੀ, ਹੋ ਗਿਆ।
ਹੋ ਗਿਆ। ਓਕੇ, ਤੁਹਾਡਾ ਪਿਆਰ ਚੈੱਕ ਕਰਨਾ ਮੈਂ 1 ਮਿੰਟ ਦੇ ਲਈ, ਤੁਸੀਂ ਹੱਥ ਛੱਡਣਾ ਹੈ। ਵੈਸੇ ਤਾਂ ਤੁਸੀਂ ਸੱਤ ਜਨਮਾਂ ਲਈ ਹੱਥ ਫੜ ਲਏ ਆ। ਤੁਸੀਂ ਇੱਧਰਲੀ ਸਾਈਡ ਤੇ ਆਓ, ਇੱਥੇ, ਇੱਥੇ ਆਉਣਾ, ਉਧਰ ਨੂੰ ਦੇਖਣਾ ਤੁਸੀਂ, ਤੁਸੀਂ ਉਹਨਾਂ ਵੱਲ ਨਹੀਂ ਦੇਖਣਾ। ਓਕੇ, ਇਹਨਾਂ ਦੇ ਰਿਲੇਟਡ ਤਿੰਨ ਕੁਐਸਚਨ ਹੋਣਗੇ, ਅਗਰ ਤਿੰਨੋਂ ਰਾਈਟ ਹੋ ਗਏ ਨਾ ਤਾਂ ਬਹੁਤ ਜ਼ਿਆਦਾ ਪਿਆਰ ਹੈ। ਜਦੋਂ ਰਾਈਟ ਆਨਸਰ ਦਿੱਤਾ ਮੁੰਡੇ ਵਾਲੇ ਰੌਲਾ ਪਾਉਣਗੇ ਤੇ ਜਦੋਂ ਰੋਂਗ ਹੋ ਗਿਆ ਤਾਂ ਕੁੜੀ ਵਾਲੇ ਰੌਲਾ ਪਾਉਣਗੇ। ਓਕੇ, ਤਿੰਨੋਂ ਕੁਐਸਚਨ ਅਗਰ ਤਿੰਨੋਂ ਰਾਈਟ ਹੋ ਗਏ ਤਾਂ ਬਹੁਤ ਪਿਆਰ ਆ, ਅਗਰ ਇੱਕ ਅੱਧਾ ਵੀ ਇੱਧਰ ਹੋਇਆ ਤਾਂ ਗੜਬੜ ਹੋ ਜਾਣੀ ਹੈ ਉਧਰੋਂ। ਠੀਕ ਹੈ? Okay, first question is, ਇਹਨਾਂ ਦਾ ਫੇਵਰਿਟ ਕਲਰ ਕਿਹੜਾ ਹੈ?
Black.
Black, is it right? Wow. Okay, second question, ਇਹਨਾਂ ਦਾ ਫੇਵਰਿਟ ਫਰੂਟ ਕਿਹੜਾ ਹੈ? ਦੇਖਣਾ ਨਹੀਂ ਉੱਧਰ, ਤੁਸੀਂ ਇੱਧਰ ਆਓ, ਦੇਖਣਾ ਨਹੀਂ, ਅੱਖਾਂ ਅੱਖਾਂ 'ਚ ਦੱਸ ਦਿੰਦੇ ਆ ਨਾ ਇੱਕ ਦੂਸਰੇ ਨੂੰ। ਯਾ, ਫੇਵਰਿਟ ਫਰੂਟ?
ਅੱਜ ਤੱਕ ਮੈਂ ਇਹੀ ਸੁਣਿਆ ਵੀ ਐਪਲ ਖਾਂਦੇ ਆ।
Okay.
I'll go for apple.
Apple, is it right?
Yes.
ਵਾਹ, ਵੈਸੇ ਨਹੀਂ, ਉੱਦਾਂ ਹੀ ਨਹੀਂ ਕਹੀ ਜਾਣਾ right, right. Okay, third question, ਜਦੋਂ ਘਰ ਦੇ ਵਿੱਚ ਫ੍ਰੀ ਟਾਈਮ ਹੁੰਦਾ, ਇਹ ਜ਼ਿਆਦਾਤਰ ਕੀ ਕਰਦੇ ਨੇ?
Instagram reels.
Is it right? Yes! Wow!
ਸੋ ਨਾਓ ਹੁਣ ਤੁਸੀਂ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਹੈ, ਜਿਹੜਾ ਤੁਸੀਂ ਕਈ ਵਾਰ ਫੋਨ ਤੇ ਕੀਤਾ ਹੋਵੇਗਾ, ਲਾਈਵ ਵੀ ਕੀਤਾ ਹੋਣਾ। ਅੱਜ ਸਾਰਿਆਂ ਦੇ ਸਾਹਮਣੇ ਤੁਸੀਂ ਜਸਟ ਉਹ 3 ਮੈਜੀਕਲ ਵਰਡ ਬੋਲਣੇ ਆ। ਜਦੋਂ ਆਪਾਂ ਕਿਸੇ ਨੂੰ ਪਿਆਰ ਦਾ ਇਜ਼ਹਾਰ ਕਰਦੇ ਹਾਂ, ਸ਼ਰਤ ਉਹੀ ਆ ਕਿ ਨਾਮ ਲੈ ਕੇ ਬੋਲਣਾ, ਜਿਹੜਾ ਨਾਮ ਤੁਸੀਂ ਫੋਨ ਦੇ ਵਿੱਚ ਇਹਨਾਂ ਦੇ ਨੰਬਰ ਦੇ ਉੱਤੇ ਐਡ ਕੀਤਾ ਹੋਇਆ ਹੈ। ਅੱਗੇ ਨੰਬਰ ਵਾਲਾ ਰਹਿਣ ਦਿਓ, ਜਦੋਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਆਉਂਦਾ ਨਾ, ਉਹ ਨਾਮ ਲੈ ਕੇ ਬੁਲਾਉਂਦੇ ਹੋ ਤੁਸੀਂ, ਉਹ ਵਾਲਾ। ਅੱਗੇ ਤਾੜੀਆਂ ਮਾਰੋ ਜ਼ਰਾ, ਪਿਆਰ ਦਾ ਇਜ਼ਹਾਰ ਕਰਨ ਜਾ ਰਹੇ ਨੇ ਕੁਲਵਿੰਦਰ ਜੀ। ਕੋਈ ਗੱਲ ਨਹੀਂ, ਤੁਹਾਡਾ ਸਮਾਂ ਅੱਜ, ਤੁਹਾਡਾ ਡੇ ਆ, ਤੁਹਾਡਾ ਡੇ।
Thank you very much. You came into my life. You know what I are. ਧੰਨਵਾਦ ਬਹੁਤ ਬਹੁਤ, ਤੁਸੀਂ ਆਏ ਮੇਰੀ ਲਾਈਫ 'ਚ। ਤੁਹਾਨੂੰ ਪਤਾ ਪਿਆਰ ਨਾਲ ਕੀ ਬੋਲਦਾ, ਹੱਥ ਤੇ ਵੀ ਲਿਖਿਆ ਦੀਪੂ। ਸਮਝਦੇ ਆ ਜਦੋਂ ਗੁੱਸਾ ਹੁੰਦਾ ਆ, ਜਦੋਂ ਸੈਡ ਹੁੰਦਾ ਆ, ਮਨਾ ਲੈਂਦੇ ਆ। ਸਵੇਰ ਦੀ ਜਾਨ ਲੋੜ ਤੁਹਾਡੇ ਨਾਲ ਦੀ। So thank you very much for being in my life. Thank you.
Reply ਵੀ ਹੋਣਾ ਚਾਹੀਦਾ ਪਲੀਜ਼। ਤੁਸੀਂ ਸਾਰੇ ਚਾਹੁੰਦੇ ਹੋ ਕਿ ਇਹ ਰਿਪਲਾਈ ਦੇਣ? Please please. ਅੱਛਾ, ਨਹੀਂ ਪਿਆਰ ਕਰਦੇ, ਇਹ ਨਹੀਂ ਪਿਆਰ ਕਰਦੇ, ਕਹਿੰਦੇ ਮੈਂ ਨਹੀਂ ਕਰਦੀ। ਨਹੀਂ ਕਰਦੇ ਨੇ, ਫਿਰ ਮਾਈਕ ਤੇ ਬੋਲਣਗੇ ਜੇ ਕਰਦੇ ਹੋ ਤਾਂ।
ਅੱਛਾ, ਮੈਂ ਨਹੀਂ ਬੋਲਿਆ ਹੈਗਾ। I love you, Deepu.
I love you too.
So sweet, ਤਾੜੀਆਂ ਜ਼ਰਾ ਜ਼ੋਰਦਾਰ। ਸੋ ਨਾਓ ਦੋਨੋਂ ਹੱਥ ਫੜਨੇ ਆ, ਥੋੜਾ ਸੈਂਟਰ ਦੇ ਵਿੱਚ ਆ ਜਾਓ ਪਲੀਜ਼ ਇੱਥੇ। ਯਾ ਉਹਨਾਂ ਤੋਂ ਵੀ ਪੁੱਛਾਂ ਇਹੀ ਕੁਐਸਚਨ? ਉਹ ਤਾਂ ਉਦਾਂ ਨਹੀਂ ਕੁਝ ਬੋਲਦੇ। ਓਕੇ, ਉਹ ਆਪਣੇ ਪਿਆਰ ਦਾ ਇਜ਼ਹਾਰ ਉਹਨਾਂ ਨੇ ਇਦਾਂ ਹੀ ਕਰ ਦੇਣਾ ਤੁਹਾਡੇ ਡਾਂਸ ਦੇ ਜ਼ਰੀਏ। ਦੋਨੋਂ ਹੱਥ ਫੜਨੇ ਆ, ਦੋਨੋਂ ਹੱਥ ਫੜੋ please. Eyes in eyes please, ਅੱਖਾਂ 'ਚ ਅੱਖਾਂ ਪਾਓ ਜ਼ਰਾ। ਹਾਂ, ਯਾ ਓਕੇ, ਇਧਰ ਨੂੰ ਘੁਮਾਵਾਂ ਜੀ। ਹਾਂ, ਇੱਧਰ ਆਓ ਤੁਸੀਂ। ਉਹ ਦੇਖੋ ਕੈਮਰਾਮੈਨ ਸਾਹਿਬ ਕਹਿ ਰਹੇ ਆ ਮਨਜੀਤ ਸਟੂਡੀਓ। ਓਕੇ, ਦੇਖੋ ਅੱਖਾਂ 'ਚ ਅੱਖਾਂ ਪਾ ਕੇ। Can we have the music, please? Enjoy the first dance of Newly Sweet Ready Couple. Enjoy everyone. Thank you very much, Jija ji. ਹਾਂ, ਇੱਥੋਂ Mr. Deep.
ਜੋ ਮੈਂ ਪਿਛਲੇ ਦਿਨਾਂ ਤੋਂ ਤੱਕ ਰਿਹਾ, ਇਹ ਚਿਹਰਾ ਖੌਰੇ ਕਿਸ ਦਾ ਏ, ਜੋ ਹੋਰ ਕਿਤੇ ਮੈਨੂੰ ਲੱਭਿਆ ਨਹੀਂ, ਤੇਰੇ ਨੈਣਾਂ ਵਿੱਚੋਂ ਦਿਸਦਾ ਏ। ਨਦੀ, ਝੀਲ ਜਾਂ ਪਰਬਤ ਹੈ ਜਾਂ ਕੋਈ ਖਜ਼ਾਨਾ ਖਾਬਾਂ ਦਾ, ਤੇਰੇ ਨੈਣਾਂ ਵਿੱਚੋਂ ਝਲਕ ਰਿਹਾ ਕੋਈ ਰੰਗ ਸੁਨਹਿਰਿਆਂ ਬਾਗਾਂ ਦਾ। ਤੂੰ ਇੱਕ ਚੁਟਕੀ ਮਾਰੀ ਉਂਗਲਾਂ ਦੀ,
Wow, it's a beautiful moment.
ਮੈਂ ਤੈਨੂੰ ਚੰਨ ਮਾਰੂੰਗਾ ਅੱਖੀਆਂ ਦਾ।
ਮੈਂ ਚੰਨ ਸਿਤਾਰੇ ਕੀ ਕਰਨੇ, ਮੈਨੂੰ ਇਸ਼ਕ ਹੋ ਗਿਆ ਅੱਖੀਆਂ ਦਾ। ਮੈਨੂੰ ਇਸ਼ਕ ਹੋ ਗਿਆ। ਹੋ ਮੇਰੀ ਰੂਹ ਦੇ ਪਰੋਣਿਆ।
This one's special for you, enjoy.
ਵੇ ਕੁੱਲ ਦੁਨੀਆ ਤੋਂ ਸੋਹਣਿਆ।
Wow.
ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ। ਹਾਏ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
Beautiful, it's a beautiful moment. Wow. Babu ji, thank you very much. Wow, wow.
ਹਰ ਮਰਜ਼ ਦੀ, ਹਰ ਦਰਦ ਦੀ ਤੇਰਾ ਹਾਸਾ ਏ ਦਵਾ। ਮੇਰੀ ਜ਼ਿੰਦਗੀ ਨੂੰ ਵੇ ਤੂੰ ਲੱਗਿਆ ਏ ਕੋਈ ਬਣ ਕੇ ਦੁਆ।
Wow, wow, wow.
ਅਸੀਂ ਪਹਿਲਾਂ ਸੀ ਬੇਰੰਗ, ਸਾਨੂੰ ਤੂੰ ਚਾੜ੍ਹੇ ਰੰਗ। ਜਾਣੀ ਖੁਸ਼ੀਆਂ ਦੇ ਬਾਗ ਚੋਂ ਉਮਰ ਲਈ ਆ ਲੰਘ। ਉਹ ਤੇਰਾ ਸਿਰੋਂ ਕਿਵੇਂ ਲਾਹ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਤੈਨੂੰ ਕੋਈ ਦੁੱਖ ਜੇ ਦੇਵਾਂ, ਖੁਸ਼ੀਆਂ ਦਾ ਮੂੰਹ ਨਾ ਦੇਖਾਂ, ਅੱਖੀਆਂ ਵਿੱਚ ਰੱਖਿਆ ਤੈਨੂੰ, ਪਲਕਾਂ ਨਾਲ ਮੱਥੇ ਟੇਕਾਂ, ਅੱਖੀਆਂ ਵਿੱਚ ਰੱਖਿਆ ਤੈਨੂੰ, ਪਲਕਾਂ ਨਾਲ ਮੱਥੇ ਟੇਕਾਂ।
Wow.
ਹਾਂ, ਖਿਆਲਾਂ ਦੀ ਸੇਜ ਤੇ ਤੈਨੂੰ ਬਾਂਹ ਹਰ ਰੋਜ਼ ਸੁਣਾਵਾਂ।
This is special
ਸੁੱਤੀ ਨੂੰ ਡਰ ਕੇ ਉੱਠ ਜੇ, ਸ਼ੋਰਾਂ ਨੂੰ ਚੁੱਪ ਕਰਾਵਾਂ।
And Kiran ji.
Time ਦਾ ਪਤਾ ਨਹੀਂ ਲੱਗਦਾ, ਤੇਰੇ ਨਾਲ ਗੱਲ ਜਦ ਹੋਵੇ, ਕਈ ਵਾਰ ਪਿਆਰ ਅੱਖਾਂ ਚੋਂ ਅੱਥਰੂ ਬਣ ਬਣ ਕੇ ਚੋਵੇ। ਜਿੰਨੇ ਸਾਹ ਆਉਣ ਮਿੱਠੀਏ, ਤੇਰੇ ਨਾਂ ਕਰ ਰੱਖੇ ਨੇ, ਅੱਖਰ ਪੰਜ ਤੇਰੇ ਨਾਂ ਦੇ ਸ਼ੀਸ਼ੇ ਵਿੱਚ ਜੜ
Great family, great family. Sister, ਜੀਜਾ ਜੀ, ਤੁਸੀਂ ਵੀ ਆ ਜਾਓ, ਪਲੀਜ਼।
ਸ਼ੀਸ਼ੇ ਵਿੱਚ ਜੜ
ਗੱਲਾਂ ਮਿੱਠੀਆਂ ਦੀ ਪੱਟੀ ਹੋਈ ਆ।
ਰੱਖਾਂ ਮੈਂ ਖਿਆਲ ਲਾਡਲੇ ਦਿਓਰ ਦਾ, ਗੱਲ ਵੱਡੀ ਭਾਬੀ ਦੀ ਕੋਈ ਨਹੀਂ ਮੋੜਦਾ। ਅਸੀਂ ਛੋਟੇ ਹੀ ਅਸੀਂ।
क्योंकि तुम ही हो, अब तुम ही हो जिंदगी, अब तुम ही हो चैन भी, मेरा दर्द भी, मेरी आशिकी, अब तुम ही हो।
Wow, wow. It's a beautiful moment. Gurvinder and Kiran. Wow. Okay, okay, okay. Stop, stop, stop. Stop, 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 stop. Okay, ਤਾੜੀਆਂ ਮਾਰੋ ਜ਼ਰਾ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਪਲੀਜ਼। ਓਕੇ, ਸੋ ਨਾਓ ਮੈਂ ਰਿਕਵੈਸਟ ਕਰਾਂਗਾ, ਜਿੰਨੇ ਵੀ ਇੱਥੇ ਸੋਹਣੀਆਂ ਜੋੜੀਆਂ ਨੇ, ਡਾਂਸ ਫਲੋਰ ਤੇ ਆਉਣਗੇ। ਨਵੀਆਂ ਪੁਰਾਣੀਆਂ ਸਾਰੀਆਂ ਚੱਲਣਗੀਆਂ। ਜਿਹੜੇ ਸਿੰਗਲ ਆ, ਉਹ ਯਾਦ ਦੇ ਵਿੱਚ ਆ ਜਾਓ, ਆਪਣੀ ਸਹੇਲੀ ਦੀ ਯਾਦ ਦੇ ਵਿੱਚ ਆ ਸਕਦੇ ਹੋ ਤੁਸੀਂ।
ਇੱਕ ਬਹੁਤ ਨਵੀਂ ਜੋੜੀ ਹੈ ਸਾਡੇ ਮਾਮਾ ਜੀ ਰਾਪੜ ਤੋਂ। ਮਾਮਾ ਜੀ, ਮਾਮਾ ਜੀ, ਛੋਟਾ ਮਾਮਾ, ਛੋਟਾ ਮਾਮਾ।
ਅੱਛਾ, ਮਾਮੀ ਰੁੱਸ ਕੇ ਚਲ ਗਏ ਨੇ? ਮਾਮੀ ਜੀ ਕਿੱਥੇ ਨੇ? ਮਾਮੀ ਜੀ, ਛੋਟੇ ਮਾਮੀ ਜੀ, ਜਲਦੀ ਆਓ, ਮਾਮਾ ਜੀ ਉਹ ਬੁਲਾ ਰਹੇ ਆ ਤੁਹਾਨੂੰ ਰਾਪੜ ਤੋਂ। ਮਾਮੀ ਜੀ ਹੈ ਨਹੀਂ ਗੇ ਇੱਥੇ? ਨਹੀਂ, ਇਹ ਕਿਹੜੀ ਗੱਲ ਹੋਈ? ਤੁਸੀਂ ਆਪਣੀਆਂ ਆਪਣੀਆਂ ਤੋਰਤੀਆਂ। ਇਹ ਡਰਦੇ ਆ ਠੰਡ ਨਾ ਲੱਗ ਜਾਵੇ ਉਹਨਾਂ ਨੂੰ, ਠੰਡ ਨਹੀਂ ਲਵਾਉਂਦੇ। ਓਕੇ, ਇੱਥੇ ਜੋੜੀ ਦਿਖ ਰਹੀ ਹੈ ਮੈਨੂੰ, ਪਲੀਜ਼। ਓਕੇ, Hardy and Sara, please. Okay, ਕੋਈ ਗੱਲ ਨਹੀਂ, ਭਰਾ ਭਰਾ ਤੁਸੀਂ ਆਓ ਜ਼ਰਾ, ਭਰਾ ਭਰਾ। ਰਾਜੂ ਸੋਨੂ ਸੰਗਰੂਰ ਤੋਂ, ਉਹ ਵੀ ਚਲ ਗਏ ਨੇ। ਓਕੇ, ਹੋਰ ਜੋੜੀ। ਓਕੇ, ਆਪਣੇ ਆਪਣੇ ਦੋਸਤ ਨਾਲ ਆ ਜਾਓ ਫਿਰ, ਰੋਮਾਂਟਿਕ ਟਰੈਕ ਲੱਗਣਾ ਤੁਹਾਡੇ ਲਈ। ਅੱਗੇ ਸਹੇਲੀਆਂ ਵੀ ਆ ਸਕਦੀਆਂ। ਮਾਮਾ ਮਾਮੀ ਜੀ, ਮਾਮਾ ਮਾਮੀ ਜੀ ਕਿੱਥੇ ਨੇ? ਓਕੇ, ਯੂਕੇ ਵਾਲੇ ਭੂਆ ਜੀ, ਸੌਰੀ, USA ਵਾਲੇ ਭੂਆ ਜੀ, ਬਲਵਿੰਦਰ USA and Sandeep Kaur USA ਭਾਬੀ ਜੀ। ਓਕੇ, ਜਿਨ੍ਹਾਂ ਦੀ ਆਪਾਂ ਮੈਰਿਜ ਤੇ ਮਿਲੇ ਸੀ ਨਾ। ਓਕੇ।
ਵੀ ਲਾ ਲੀਆਂ, ਚੱਕੇ ਨਾ ਮੈਚਿੰਗ ਤੇਰੇ ਚੁੰਨੀਆਂ ਰੰਗਾਂ ਲੀਆਂ, ਕਿੱਦਾਂ ਲੁਕੋ ਕੇ
Enjoy the cake, everyone. All couples on the dance floor.
ਤੋਂ ਵੇਚ ਮੰਗਦੀ ਮਿਲਣੇ ਨੂੰ ਕਾਲੀਆਂ।
SP, thank you.
Happy ਜਿਹੀ ਹੋ ਜਾਨੀ ਆਂ, ਮੈਂ ਜਿਣ ਮੈਂ ਤੈਨੂੰ ਕਰਕੇ ਸੀਨੇ ਨਾਲ ਲਾ ਲੈ ਮੈਨੂੰ, ਆ ਜਾ ਜੱਟਾ ਰੁੱਗ ਭਰ ਲੈ ਜਾ ਮੈਨੂੰ ਬਾਹੋਂ ਫੜ ਕੇ, ਡੋਲੀ ਵਿੱਚ ਸੜਕੇ ਸੜਕੇ, ਬਣ ਜਾ ਮੇਰੇ ਗਲ ਦੀ ਗਾਨੀ, ਦੇ ਜਾ ਕੋਈ ਪਿਆਰ ਨਿਸ਼ਾਨੀ, ਸਾਂਭ ਕੇ ਰੱਖ ਲਾ ਮੈਨੂੰ, ਜੱਟਾ ਮੈਂ ਤੇਰੀ ਮਸਤਾਨੀ, ਤੇਰੇ ਨਾਲ ਵੇਖਣੀ ਆ।
ਮੰਮੀ ਡੈਡੀ ਜੀ, ਇਹ ਯਾਰੀ 23, DJ Sim Music.
ਹੁਣ ਬਾਏ ਬਾਏ, ਸਾਡੇ ਕੋਲ ਟਾਈਮ ਹੈ ਨਹੀਂ, ਅਸੀਂ ਬਹੁਤ ਲੇਟ।
ਬਾਏ।
ਉੱਧਰ ਬਸ ਚੱਲ, ਉੱਥੇ।
ਦੇਖੋ ਸਾਹਮਣੇ ਇੱਧਰ। ਪੀਲੋ ਪੀਲੋ ਬੇਟਾ, ਪੀਓ। ਪਹਿਲੇ ਬਹਿ ਥੱਲੇ। ਭਾਈ ਦੇਖੋ।
ਪਹਿਲੇ ਦਿਨ ਧੱਕੇ ਨਹੀਂ ਵੱਜਣ ਲੱਗ ਪਏ। ਪਹਿਲੇ ਦਿਨ ਧੱਕੇ ਨਹੀਂ ਵੱਜਣ ਲੱਗ ਪਏ।
ਦੇਖਿਓ ਸਾਹਮਣੇ ਇੱਕ ਵਾਰ ਸਾਰੇ ਇੱਧਰ। ਭਾਈ ਤੁਸੀਂ ਵੀ ਦੇਖੋ। ਭੈਣ ਦੇਖਿਓ ਸਾਹਮਣੇ, ਆਓ ਕੋਈ ਨਾਲ ਹੋ ਜਾਓ ਸਾਰੇ। ਆਂਟੀ ਅੱਗੇ ਹੋ ਥੋੜ੍ਹੀ।
ਮੈਂ ਤਾਂ ਜਗ੍ਹਾ ਲੱਭੀ ਉਹ ਕਿੱਥੇ ਪੈਂਦਾ ਆ। ਉਹਨਾਂ ਨੇ ਕਿਹਾ ਦੋਨਾਂ ਨੂੰ ਜਗ੍ਹਾ ਲੱਭ ਲਾ।
ਭਾਜੀ ਇੱਧਰ ਰੱਖ ਲੈ, ਕੁੜੀ ਵਾਲੀ ਹੈ ਬਸ। ਦੇਖੋ ਸਾਹਮਣੇ ਫੋਟੋ ਕਰੀ ਸਾਰੇ ਜਣੇ।
ਨਹੀਂ ਜਾਂਦੇ ਕਿਤੇ।
ਇੱਧਰ ਜੀ।
ਪੀ ਲਓ ਪੀ ਲਓ ਸਾਰੀਆਂ ਜਣੇ ਘੁੱਟ ਘੁੱਟ ਜਿੱਦਾਂ ਜਿੱਦਾਂ ਹੈਗਾ।
ਆਂਟੀ ਦੇਖਿਓ ਸਾਹਮਣੇ ਸਿੱਧਾ।
ਫੜ ਸਾਰੀਆਂ ਭੈਣਾਂ। ਚਾੜ ਦੇ ਹੁਣ।
ਇਹ ਕਰੋ ਸ਼ਗਨ ਜੀ।
ਨਾ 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 ਭਾਬੀ, ਏਦਾਂ ਦਾ ਪਾਈ ਜਾ ਉਧਰ ਦੇ, ਉਹਦੇ ਉਧਰ ਦੇਖ ਕਿੱਦਾਂ ਪੱਕ ਕੇ ਬਣਾ ਬਣਾ ਦੇਣ ਲੱਗੀ ਉਹ ਆ। ਵਾਪਸ ਕਰਦੇ ਸਿੰਮੂ ਦੱਸ ਦੇ ਉਹ ਕੋਚ ਉੱਧਰ ਗੱਲ।
ਕਿੰਦੇ ਮੈਂ ਸਾਥ ਦਿੱਤਾ, ਸਾਥ ਦਿੱਤਾ ਸਿੱਧੇ ਤੇਰੇ।
ਟੈਂਪਲ ਜ਼ਿਆਦਾ ਹੁਣ ਦੇਖੋ।
ਹੈਂ? ਕਿੰਦੇ ਮੈਂ ਸਾਥ ਦਿੱਤਾ।
ਹਾਂ, ਇਹ ਸ਼ਗਨਾਂ ਤੇ ਨਹੀਂ ਆਉਣਾ ਤੁਸੀਂ।
ਕਰਨ ਦੋ ਮੁੰਡਿਆਂ ਨੂੰ, ਮੁੰਡਿਆਂ ਨੂੰ ਕਰਨ ਦੋ।
ਤੁਸੀਂ ਕਹਿਣਾ ਕੁਛ ਹੁਣ ਭਾਬੀ ਆ ਗਈ ਇੱਥੇ। ਭਾਬੀ ਆ ਗਈ ਇੱਥੇ।
ਦੇਖੋ ਮੇਰੀ ਗੱਲ ਸੁਣੋ, ਮੈਂ ਕਿਹਾ ਡੀਜੇ ਵਾਲਾ ਮੈਨੂੰ ਐਡੀ ਕੁ ਦਿੱਤੀ ਹੋਵੇ ਨਾ, ਬਹੁਤ ਵਧੀਆ।
ਚੱਜ ਨਾਲ ਤਾਂ ਬਹਿ।
ਨਹੀਂ ਨਹੀਂ, ਮੈਨੂੰ ਰਬੜ ਪਾ ਕੇ ਸਿੱਧੀ ਹੋਣੀ ਚਾਹੀਦੀ
ਅੱਛਾ, ਰਬੜ ਪਾ ਲਾ।
ਸਿਮੂ ਚੱਜ ਨਾਲ ਇੱਕ ਤੇ
ਸਾਰਾ ਪਾਸ ਦੇ ਦੇ। ਸਾਰਾ ਪਾਸ ਦੇ ਦੇ।
ਮੇਰੀ ਮਾਂ ਦਾ ਕੱਢ ਲੈ।
ਕੱਢਣੇ ਕੱਢ ਲਾ।
ਨਾ ਨਾ, ਆਪ ਨਹੀਂ ਕੱਢ। ਹਾਂ।
ਆਪਣੇ ਹੱਥੀਂ ਦੇ ਦੇ।
ਕਿੰਨੇ ਚਾਹੀਦੇ ਆ?
ਨਹੀਂ, ਉਹ ਤੂੰ ਚੱਜ ਨਾਲ ਵਿਆਹ ਤਾਂ।
ਕਿੰਨਾ ਭਾਜੀ ਵਿੱਚ ਆਈ ਜਾਂਦਾ ਹੁਣ ਭਾਜੀ।
ਕਿੰਨੇ ਚਾਹੀਦੇ, ਕਿੰਨੇ ਆ ਪੁੱਛ।
ਚਲੋ ਫੇਰ ਏਦਾਂ ਕਰੋ, 15 ਪ੍ਰੋ ਮੈਕਸ ਲੈ ਲਿਓ।
1 TB।
ਕਿਆ ਇਹ ਤਾਂ ਸੋਚਣਾ ਪੈਣਾ ਭਾਈ ਬਹੁਤ ਜ਼ਿਆਦਾ।
ਆ 14 ਪ੍ਰੋ ਮੈਂ ਨਾਲ ਦੇ ਦਿੰਦਾ।
ਉਹ ਜਾ ਉੱਠੀ ਨਾ, ਉਹਨੂੰ ਸੱਦਣਾ ਪਹਿਲਾਂ, ਉਹ ਦੇਖਣਾ ਕੀ ਕਹਿੰਦਾ।
ਉਹ ਵਿਚਾਰਾ ਕੰਮ ਕਾਰ ਚ ਵਿਅਸਤ ਹੋਣਾ, ਉਹਨੂੰ ਪਹਿਲਾਂ ਫੋਨ ਕਰ ਲਓ। ਮੰਨੂ ਕਿੱਥੇ ਆ?
ਉਹ ਪਿਆ ਉੱਪਰ ਗਿਆ ਮੈਨੂੰ ਲੱਗਦਾ। ਆ ਫੜ ਦੇ ਦੱਸ।
ਦੇਖੋ ਬਈ, ਮੈਂ ਤੁਹਾਨੂੰ ਦੱਸ ਦਿੰਦਾ, ਕੁੜੀਆਂ ਦਾ ਕੋਈ ਇਹਦੇ ਵਿੱਚ ਹੈ ਨਹੀਂ ਰੋਲ।
ਤੇਰੀ
ਮੈਂ ਬੈਠਾ ਰਿਹਾ, ਫੋਨ ਲਾਇਆ।
ਹੁਣ ਖਤਮ ਆ ਉਹਨਾਂ ਦਾ ਪਿਆ। ਲੱਭ ਲਾ ਬਿਸਤਰਾ ਕੋਈ ਹੋਰ।
ਉਹ ਬਸ ਐਨੇ ਤੇ ਪਨਾਹ ਦੇਤੀ ਮੈਂ।
ਉਹ ਭਰਾਵਾ, ਉਹਦੇ ਪੱਟਾਂ 'ਚ ਬੈਠੀ ਜਾਊਗਾ।
ਬੈਠਦਾ ਮੇਰੇ ਪੱਟਾ ਕੋਈ ਨਹੀਂ ਮਿਲਣਾ ਹੈਗਾ।
ਪੈਸੇ ਪੂਰੇ ਨਹੀਂ ਮਿਲਦੇ।
ਗੋਡਾ ਮਾਲ ਮੂੰਹ ਚੰਗੀ ਤਰ੍ਹਾਂ। ਵੱਡਾ ਵੀ ਮੈਚਿੰਗ ਮੈਚਿੰਗ ਕੀਤੀ।
ਮਿਲਦੇ ਹੀ ਨਹੀਂ, ਥੋੜੇ ਆ, 2100 ਰੁਪਏ। ਸਰਨਾ ਨਹੀਂ ਆਪਣਾ ਕੁਝ ਬਣਨਾ ਨਹੀਂ।
ਕੰਪਨੀ ਨੂੰ ਘਾਟਾ ਪੈ ਰਿਹਾ ਮੈਨੂੰ ਲੱਗਦਾ।
21,000।
ਮੇਰੇ ਵੱਲ ਨਾ ਦੇਖੋ, ਆਪੇ ਫੜੋ।
11 1100 ਦਿਹਾੜੀ ਦੇ ਆਏ ਆ। ਇੱਥੇ ਤਾਂ ਚਲੋ ਹੁਣ ਹਲੇ ਕੋਟ ਪੈਂਟਾਂ ਤੇ ਵੀ ਪੈਸੇ ਨਹੀਂ ਪੂਰੇ ਹੋਏ।
ਹੜਦਾ।
ਆ ਠੀਕ ਹੈ, ਚਾਬੀ ਸਾਡੇ ਕੋਲ ਹੀ ਆ।
ਅਸੀਂ
ਫੜ ਪਹਿਲਾਂ।
ਫੜ।
ਅਸੀਂ ਲੈ ਲਿਆ, ਪੈਂਚ ਸਾਹਿਬ ਨੇ ਆ ਜਾਣਾ ਵੇ।
ਫਿਰ ਇਹ ਵੀ ਨਹੀਂ ਮਿਲਨੇ, ਫਿਰ ਇਹ ਵੀ ਨਹੀਂ ਮਿਲਨੇ, ਸੱਚੀ ਨਹੀਂ ਮਿਲਨੇ 500।
ਕੀ ਗੱਲ?
ਇਹ ਗੱਲ ਹੋਣੀ।
ਚਾਬੀ ਲੈ ਆਉਂਦੇ ਆ।
ਹੈ।
ਉਹ ਉੱਪਰ ਸ਼ਗਨ ਲੱਗ ਲਵਾਂਗੇ।
ਹਜੇ ਉਹਦਾ ਸੋਚਦੇ ਆ।
ਉੱਠ ਖੜ, ਉੱਠ ਖੜ, ਉੱਪਰ ਵਾਲੇ ਵਿੱਚ।
ਦੂਜੇ ਪਾਣਾ।
ਹੁਣ ਇੱਥੇ ਉੱਤੇ ਵੀ ਚੱਲ ਜਾ।
ਭਾਰ ਪਾਇਆ, ਉੱਠ ਖੜਾ ਹੋਣਾ।
ਠੀਕ ਹੈ ਹੁਣ।
ਹਾਂ, ਉੱਪਰ ਵੀ ਸ਼ਗਨ ਲੈ ਲੈਣਾ।
ਟੇਕੋ ਮੱਥਾ ਤਾਂ ਤੁਹਾਡੇ ਛੇਤੀ ਪਿਆ ਹੋਣਾ।
ਚਲੋ ਹਾਂ, ਮੱਥਾ ਟੇਕੋ ਹੁਣ, ਚਲੋ।
ਚਲੋ ਮੱਥਾ ਟੇਕੋ।
ਪੈਰੀਂ ਹੱਥ ਲਾਣਾ ਹੈ, ਗੁਰਦੁਆਰੇ ਮੱਥਾ ਟੇਕਣਾ।
ਲੰਮੇ ਪੈ ਜਾ, ਲੰਮੇ।
ਮੱਥਾ ਟੇਕੋ ਤੇ
ਤੂੰ ਘਰੇ, ਤੂੰ ਘਰੇ, ਤੂੰ ਪੈ ਲੰਮਾ।
ਮੇਰੀ ਗੱਲ ਸੁਣ, ਇਹ ਤਾਂ ਹੁਣੇ ਲੰਮੇ ਪਾਣ ਲੱਗ ਪਏ।
ਨਾ ਨਾ, ਲੰਮਾ ਪੈ ਤੂੰ, ਦੇਖਣਾ ਹੁਣ ਵੀਜ਼ਾ ਨਾ।
ਨਹੀਂ, ਪੈਰੀਂ ਹੱਥ ਲਾਈਦਾ ਹੁੰਦਾ ਪੁੱਤ।
ਗੋਡੀਆਂ ਸਲਾਹ ਤਾਂ ਪੈੜੀਆਂ ਤੋਂ ਕਿੱਧਰੋਂ ਲਾਵਾਂ?
ਇੱਥੇ ਅੰਦਰ ਕਿਹੜਾ ਪੈਣਾ?
ਪੈਰਾਂ ਤੇ।
ਉਹਨੇ ਪੈਰ ਕੱਢ ਲੈਣੇ, ਤੁਹਾਨੂੰ ਪੈਰ ਕੱਢ ਕੇ ਲਾਣਾ ਪੈ ਜਾਣਾ।
ਇੱਕ ਕੱਲ ਗੱਲਾਂ ਚਲੋ।
ਆਲੇ ਬਸ ਕਹਿਣਾ ਮੈਂ ਆ ਜਾ, ਸਤਿ ਸ੍ਰੀ ਅਕਾਲ ਗੋਡੀਆਂ।